ਇਸ ਵੀਡੀਓ ਨੂੰ ਵੇਖ ਕੇ ਸ਼ਾਇਦ ਤੁਸੀਂ ਵੀ ਯਕੀਨ ਨਹੀਂ ਕਰੋਗੇ। ਇਸ ਵੀਰ ਦਾ ਕਹਿਣਾ ਕਿ ਮੈਂ ਗੱਡੀ ਲੈ ਕੇ ਆ ਰਿਹਾ ਸੀ, ਪਰ ਅਚਾਨਕ ਸਾਰੇ ਸ਼ੀਸ਼ੇ ਟੁੱਟ ਗਏ, ਨਾ ਕਿਤੇ ਗੱਡੀ ਲੱਗੀ, ਨਾ ਕੋਈ ਚੀਜ਼ ਵੱਜੀ। ਤੇ ਤੁਸੀਂ ਸਾਫ਼ ਦੇਖ ਸਕਦੇ ਹੋ ਗੱਡੀ ਦਾ ਅਗਲਾ ਸ਼ੀਸ਼ਾ, ਗੱਡੀ ਦੇ ਸਾਈਡ ਵਾਲੇ ਸ਼ੀਸ਼ੇ, ਪਿਛਲਾ ਸ਼ੀਸ਼ਾ ਤੇ ਪਰਲਾ ਸ਼ੀਸ਼ਾ ਸਾਰੇ ਟੁੱਟੇ ਹੋਏ ਨੇ। ਤੇ ਕੋਈ ਆ ਕੇ ਪੁੱਛ ਰਿਹਾ ਕਿ ਗੈਸ ਸਿਲੰਡਰ ਜਿਹੜਾ ਸੀ ਐਨ ਜੀ ਵਾਲਾ ਉਹ ਫਟ ਗਿਆ ਹੋਣਾ ਹੈ। ਤੇ ਬਾਈ ਨੇ ਉਹ ਵੀ ਡਿੱਗੀ ਚੱਕ ਕੇ ਦਿਖਾਇਆ ਕਿ ਕਿ ਗੈਸ ਸਿਲੰਡਰ ਦੇਖੋ ਬਿਲਕੁਲ ਸੇਫ ਹੈ, ਗੈਸ ਸਿਲੰਡਰ ਨੂੰ ਕੁਝ ਨਹੀਂ ਹੋਇਆ। ਪਰ ਚੱਲਦੀ ਗੱਡੀ ਦੇ ਅਚਾਨਕ ਸਾਰੇ ਸ਼ੀਸ਼ੇ ਟੁੱਟ ਗਏ, ਇਹ ਗੱਲ ਸਮਝੋ ਉਸ ਦੇ ਵੀ ਬਾਹਰ ਆ। ਕੀ ਕੋਈ ਤੁਹਾਡੇ ਵਿੱਚ ਹੈ ਜੋ ਦੱਸ ਸਕੇ ਕਿ ਇਹਨੂੰ ਕੀ ਹੋ ਸਕਦਾ ਜਾਂ ਕਿਉਂ ਸ਼ੀਸ਼ੇ ਟੁੱਟ ਗਏ? ਕੋਈ ਨੌਲੇਜ ਹੋਵੇ ਕਿਸੇ ਨੂੰ ਤਾਂ ਦੱਸਿਓ ਜ਼ਰੂਰ। ਤੇ ਐਵੇਂ ਦੀ ਹੋਰ ਨਾ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ये देखो चमत्कार, कोई भी नहीं बता पा रहा कि हुआ कैसे और क्या हुआ। ये देखो, ये पूरी पकड़ के इधर से। नहीं नहीं लगी, हाँ, चल रही थी, अचानक एकदम फट गई।
साइड में वो
ये गैस का सिलेंडर तो सेफ है, ये देखो, ये देखो।
ये नहीं सेफ रहा।
समझ में नहीं आ रहा, खिड़की हुई है और भी हुई है।